ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਜੋ ਕੁਝ ਸਾਨੂੰ ਮਿਲ ਰਿਹਾ ਹੈ, ਉਹ ਸਾਨੂੰ ਖੁਦ ਦੇ ਕਰਕੇ ਹੀ ਮਿਲ ਰਿਹਾ ਹੈ ਤੇ ਜਦੋਂ ਸਾਰਾ ਕੁਝ ਮਿਲਣ ਲੱਗਦਾ ਹੈ ਤਾਂ ਮਨੁੱਖ ਮਾਲਕ ਨੂੰ ਭੁੱਲਣ ਲੱਗ ਜਾਂਦਾ ਹੈ। ਸਾਰੇ ਲੋਕਾਂ ਦੀ ਇਹੀ ਫਿਤਰਤ ਹੁੰਦੀ ਹੈ ਕਿ ਮਨੁੱਖ ਖੁਦ ਨੂੰ ਹੀ ਭਗਵਾਨ ਸਮਝਣ ਲੱਗ ਜਾਂਦਾ ਹੈ। ਹਰ ਹਾਲਤ ਵਿੱਚ ਸ਼ੁਕਰ ਕਰਨਾ ਚਾਹੀਦਾ ਹੈ, ਪਰ ਕੁਝ ਲੋਕ ਸਤਸੰਗੀ ਵੀ ਹੁੰਦੇ ਹਨ ਤੇ ਬਾਬਾ ਜੀ ਦੀਆਂ ਗੱਲਾਂ ਤੇ ਵਿਸ਼ਵਾਸ ਰੱਖਦੇ ਹਨ, ਉਹਨਾਂ ਨੂੰ ਆਪਣੇ ਕੰਨਾਂ ਵਿੱਚ ਪਾਉਂਦੇ ਹਨ। ਕੁਝ ਲੋਕ ਬਾਬਾ ਜੀ ਦੀਆਂ ਗੱਲਾਂ ਨੂੰ ਇੱਕ ਕੰਨ ਵਿੱਚ ਪਾਉਂਦੇ ਹਨ ਤੇ ਦੂਜੇ ਕੰਨ ਵਿੱਚੋਂ ਕੱਢ ਦਿੰਦੇ ਹਨ। ਇੱਕ ਸਤਸੰਗੀ ਭਾਈ ਨੇ ਨਾਮਦਾਨ ਲਿਆ ਹੋਇਆ ਸੀ। ਵੱਧ ਚੜ੍ਹ ਕੇ ਸੇਵਾ ਤੇ ਭਜਨ ਸਿਮਰਨ ਕਰਦਾ ਰਹਿੰਦਾ ਸੀ। ਉਸ ਵਕਤ ਇਸ ਸਤਸੰਗੀ ਦੇ ਕੋਲ ਖੁਦ ਦਾ ਘਰ ਵੀ ਨਹੀਂ ਸੀ। ਆਪਣੇ ਪਰਿਵਾਰ ਦੇ ਨਾਲ ਇੱਕ ਕਿਰਾਏ ਦੇ ਘਰ ਵਿੱਚ ਰਹਿੰਦਾ ਸੀ ਤੇ ਇੱਕ ਸੇਠ ਦੇ ਕੋਲ ਨੌਕਰੀ ਕਰਦਾ ਸੀ। ਇੱਕ ਦਿਨ ਉਸ ਦੇ ਇੱਕ ਦੋਸਤ ਨੇ ਉਸ ਨੂੰ ਸਲਾਹ ਦਿੱਤੀ ਕਿ ਕਦੋਂ ਤੱਕ ਇਹ ਛੋਟੀ ਜਿਹੀ ਨੌਕਰੀ ਕਰੇਂਗਾ? ਇਸ ਨੌਕਰੀ ਦੇ ਨਾਲ ਘਰ ਦਾ ਗੁਜ਼ਾਰਾ ਤਾਂ ਚੱਲ ਸਕਦਾ ਹੈ, ਪਰ ਖੁਦ ਦਾ ਘਰ ਕਦੇ ਨਹੀਂ ਬਣਾ ਸਕਦਾ। ਕੁਝ ਆਪਣਾ ਬਣਾਉਣ ਬਾਰੇ ਸੋਚ। ਤਾਂ ਦੋਸਤ ਦੀ ਇਹ ਗੱਲ ਸਤਸੰਗੀ ਭਾਈ ਦੇ ਮਨ ਤੇ ਜਾ ਲੱਗੀ ਤੇ ਸਤਸੰਗੀ ਭਾਈ ਨੇ ਹਿੰਮਤ ਕਰਕੇ ਬਾਬਾ ਜੀ ਦੇ ਅੱਗੇ ਅਰਦਾਸ ਕੀਤੀ ਤੇ ਕਿਹਾ ਕਿ ਬਾਬਾ ਜੀ, ਮੈਂ ਨੌਕਰੀ ਛੱਡ ਕੇ ਆਪਣਾ ਕੁਝ ਕੰਮ ਕਰਨ ਬਾਰੇ ਸੋਚ ਰਿਹਾ ਹਾਂ, ਤੁਸੀਂ ਹਰ ਪਲ ਮੇਰੇ ਨਾਲ ਹੋ। ਤੇ ਇਸ ਦੇ ਬਾਅਦ ਇਸ ਭਾਈ ਨੇ ਥੋੜ੍ਹੀ ਬਹੁਤੀ ਪੂੰਜੀ ਸੀ, ਉਸ ਨਾਲ ਉਸਨੇ ਇੱਕ ਛੋਟੀ ਜਿਹੀ ਦੁਕਾਨ ਕਿਰਾਏ ਤੇ ਲੈ ਲਈ ਤੇ ਇੱਕ ਛੋਟਾ ਜਿਹਾ ਢਾਬਾ ਖੋਲ੍ਹ ਲਿਆ। ਸਤਿਗੁਰੂ ਦੀ ਕਿਰਪਾ ਹੁੰਦੀ ਗਈ ਤੇ ਇਸ ਭਾਈ ਦਾ ਢਾਬਾ ਬਹੁਤ ਵਧੀਆ ਚੱਲਣ ਲੱਗ ਗਿਆ। ਇਸ ਦੇ ਹਰ ਮਹੀਨੇ ਇੰਨੀ ਕਮਾਈ ਹੋਣ ਲੱਗੀ ਕਿ ਭਾਈ ਨੌਕਰੀ ਕਰਕੇ ਪੂਰਾ ਸਾਲ ਨਹੀਂ ਕਮਾ ਸਕਦਾ ਸੀ, ਥੋੜ੍ਹੇ ਜਿਹੇ ਦਿਨਾਂ ਵਿੱਚ ਕਮਾਉਣ ਲੱਗ ਗਿਆ। ਤੇ ਉਸਨੇ ਹੌਲੀ ਹੌਲੀ ਭਜਨ ਸਿਮਰਨ ਕਰਨਾ ਵੀ ਛੱਡ ਦਿੱਤਾ ਤੇ ਸੇਵਾ ਤੇ ਵੀ ਨਹੀਂ ਜਾਂਦਾ ਸੀ ਤੇ ਹੁਣ ਨਾ ਹੀ ਉਸਦੇ ਮਨ ਵਿੱਚ ਬਾਬਾ ਜੀ ਦੇ ਲਈ ਸ਼ੁਕਰ ਨਿਕਲਦਾ ਸੀ। ਜਦੋਂ ਕੰਮ ਕਰਨਾ ਸ਼ੁਰੂ ਕੀਤਾ ਸੀ, ਉਦੋਂ ਬਾਬਾ ਜੀ ਨੂੰ ਯਾਦ ਕਰਦੇ ਸਨ ਤੇ ਜਦੋਂ ਕੰਮ ਵਧੀਆ ਚੱਲਣ ਲੱਗ ਗਿਆ ਤਾਂ ਉਸ ਨੂੰ ਆਪਣੇ ਕੰਮ ਤੋਂ ਇਲਾਵਾ ਹੋਰ ਕੁਝ ਦਿਖਾਈ ਨਹੀਂ ਦਿੰਦਾ ਸੀ। ਤੇ ਹੁਣ ਇਸ ਭਾਈ ਨੇ ਸੋਚਿਆ ਕਿ ਮੈਂ ਹੋਮ ਲੋਨ ਲੈ ਕੇ ਖੁਦ ਦਾ ਘਰ ਬਣਾ ਲਵਾਂ, ਬੜੀ ਆਸਾਨੀ ਨਾਲ ਲੋਨ ਲੈ ਸਕਦਾ ਹਾਂ, ਕਿਸ਼ਤ ਵੀ ਚੁਕਾ ਸਕਦਾ ਹਾਂ। ਇਸ ਭਾਈ ਨੇ ਆਪਣੀ ਪਤਨੀ ਨਾਲ ਇਸ ਬਾਰੇ ਸਲਾਹ ਕੀਤੀ। ਇਹ ਸੁਣ ਕੇ ਉਸਦੀ ਪਤਨੀ ਵੀ ਖੁਸ਼ ਹੋ ਗਈ। ਉਸਨੇ ਘਰ ਦੇਖਣੇ ਸ਼ੁਰੂ ਕਰ ਦਿੱਤੇ ਤੇ ਇੱਕ ਘਰ ਉਸ ਨੂੰ ਪਸੰਦ ਆ ਗਿਆ। ਉਸਨੇ ਇੱਕ ਵੱਡਾ ਘਰ ਲੈ ਲਿਆ, ਜਿਸ ਦੀ ਕੀਮਤ 2 ਕਰੋੜ ਰੁਪਏ ਸੀ। ਇਸ ਭਾਈ ਨੂੰ ਤੇ ਪਤਨੀ ਨੂੰ ਵੀ ਇਹ ਪਸੰਦ ਸੀ। ਨੇ ਬੈਂਕ ਵਿੱਚ 7.5 ਕਰੋੜ ਦੇ ਲੋਨ ਲਈ ਅਪਲਾਈ ਕੀਤਾ। ਬਾਕੀ ਦੇ 50 ਲੱਖ ਉਸਨੇ ਕੰਮ ਕਰਕੇ ਕਮਾਏ ਹੋਏ ਸਨ।
ਤੇ ਜਦੋਂ ਇਹ ਲੋਨ ਅਪਲਾਈ ਕਰਕੇ ਵਾਪਸ ਘਰ ਆ ਰਿਹਾ ਸੀ ਤਾਂ ਉਸ ਰਾਤ ਜਦੋਂ ਇਹ ਭਾਈ ਸੋ ਗਿਆ ਸੀ ਤਾਂ ਉਸ ਨੂੰ ਦਿਖਾਈ ਦਿੱਤਾ ਜੀ ਕਹਿ ਰਹੇ ਸਨ, ਇਹ ਘਰ ਨਹੀਂ ਖਰੀਦਣਾ, ਕੋਈ ਛੋਟਾ ਜਿਹਾ ਘਰ ਖਰੀਦਣਾ ਸੀ। ਅਗਲੇ ਦਿਨ ਜਦੋਂ ਉਹ ਭਾਈ ਉੱਠਿਆ ਤਾਂ ਉਸ ਨੂੰ ਰਾਤ ਦੇ ਸੁਪਨੇ ਵਾਲੀ ਗੱਲ ਉਸਦੇ ਦਿਮਾਗ ਵਿੱਚ ਘੁੰਮਣ ਲੱਗੀ। ਬਾਬਾ ਜੀ ਨੇ ਐਵੇਂ ਕਿਉਂ ਕਿਹਾ ਸੀ, ਵੱਡਾ ਘਰ ਨਹੀਂ ਖਰੀਦਣਾ, ਕੋਈ ਛੋਟਾ ਘਰ ਲੈਣਾ ਸੀ। ਮਨ ਹੀ ਮਨ ਸੋਚਣ ਲੱਗਾ ਕਿ ਸਤਿਗੁਰੂ ਤਾਂ ਆਪਣੇ ਬੱਚਿਆਂ ਦੀ ਤਰੱਕੀ ਤੋਂ ਖੁਸ਼ ਹੁੰਦੇ ਹਨ ਤੇ ਬਾਬਾ ਜੀ ਮੈਨੂੰ ਕਹਿ ਰਹੇ ਹਨ ਕਿ ਛੋਟਾ ਘਰ ਖਰੀਦਣਾ ਸੀ। ਤਾਂ ਇਸ ਨੇ ਬਾਬਾ ਜੀ ਦੀ ਗੱਲ ਨਾ ਮੰਨੀ, ਕਿਉਂਕਿ ਵੈਸੇ ਹੀ ਜਦੋਂ ਤੋਂ ਢਾਬਾ ਖੁੱਲ੍ਹ ਗਿਆ ਸੀ ਤਾਂ ਉਦੋਂ ਤੋਂ ਹੀ ਉਸਨੇ ਬਾਬਾ ਜੀ ਤੇ ਸਤਸੰਗ ਘਰ ਤੋਂ ਬਿਲਕੁਲ ਹੀ ਆਪਣੀ ਦੂਰੀ ਬਣਾ ਲਈ ਸੀ। ਪਹਿਲਾਂ ਜਦੋਂ ਇਸਦੀ ਨੌਕਰੀ ਸੀ ਤਾਂ ਇਹ ਹਰ ਮਹੀਨੇ ਸਤਸੰਗ ਘਰ ਵਿੱਚ 500 ਰੁਪਈਆ ਦਿੰਦਾ ਸੀ ਤੇ ਹੁਣ ਇੰਨੀ ਕਮਾਈ ਹੋਣ ਦੇ ਬਾਵਜੂਦ ਵੀ ਉਸਦੇ ਮੂੰਹ ਵਿੱਚੋਂ ਬਾਬਾ ਜੀ ਦੇ ਲਈ ਸ਼ੁਕਰ ਨਹੀਂ ਨਿਕਲਦਾ ਤੇ ਨਾ ਹੀ ਇੱਕ ਪੈਸਾ ਵੀ ਦਾਨ ਵਿੱਚ ਦਿੰਦਾ ਸੀ, ਕਿਉਂਕਿ ਉਸ ਨੂੰ ਹੁਣ ਐਵੇਂ ਲੱਗਣ ਲੱਗ ਗਿਆ ਸੀ ਕਿ ਇਹ ਸਾਰਾ ਕੁਝ ਮੈਂ ਆਪਣੀ ਮਿਹਨਤ ਤੇ ਨੌਕਰੀ ਛੱਡਣ ਕਰਕੇ ਕਮਾਇਆ ਹੈ ਤੇ ਹੁਣ ਮੈਨੂੰ ਇਹ ਸਭ ਕੁਝ ਮਿਲਿਆ ਹੈ। ਜੀ, ਇਹ ਕੋਈ ਪਹਿਲਾ ਵਿਅਕਤੀ ਨਹੀਂ ਸੀ ਜੋ ਇਸ ਤਰ੍ਹਾਂ ਕਰ ਰਿਹਾ ਸੀ। ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਹੁੰਦੇ ਹਨ ਜੋ ਤਰੱਕੀ ਪਾਉਂਦੇ ਹੀ ਉਸ ਮਾਲਕ ਨੂੰ ਭੁੱਲ ਜਾਂਦੇ ਹਨ। ਤਾਂ ਉਸ ਨੂੰ ਆਪਣੀ ਪਤਨੀ ਨੂੰ ਵੀ ਬਾਬਾ ਜੀ ਦੇ ਸੁਪਨੇ ਵਾਲੀ ਗੱਲ ਦੱਸੀ। ਪਤਨੀ ਵੀ ਇੱਕ ਸਤਸੰਗੀ ਸੀ ਤੇ ਬਾਬਾ ਜੀ ਨੂੰ ਬਹੁਤ ਮੰਨਦੀ ਸੀ। ਤਾਂ ਪਤਨੀ ਕਹਿਣ ਲੱਗੀ ਕਿ ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਸੁਪਨਾ ਆਇਆ ਸੀ ਤਾਂ ਕੋਈ ਨਾ ਕੋਈ ਗੱਲ ਹੋਵੇਗੀ, ਇਸ ਕਰਕੇ ਅਸੀਂ ਟਾਲ ਨਹੀਂ ਸਕਦੇ, ਤੁਸੀਂ ਕੋਈ ਦੂਜਾ ਘਰ ਦੇਖ ਲਵੋ ਜੋ ਛੋਟਾ ਜਿਹਾ ਹੋਵੇ। ਪਰ ਸਤਸੰਗੀ ਤੇ ਤਾਂ ਆਪਣੇ ਪੈਸਿਆਂ ਦਾ ਭੂਤ ਸਵਾਰ ਸੀ ਤੇ ਹੰਕਾਰ ਵਿੱਚ ਆ ਚੁੱਕਿਆ ਸੀ। ਸਤਸੰਗੀ ਭਾਈ ਕਹਿਣ ਲੱਗਾ ਕਿ ਹੁਣ ਅਸੀਂ ਛੋਟੇ ਜਿਹੇ ਘਰ ਵਿੱਚ ਰਹਾਂਗੇ, ਮੈਂ ਇੰਨੇ ਪੈਸੇ ਕਮਾ ਰਿਹਾ ਹਾਂ ਤਾਂ ਇਹਨਾਂ ਦਾ ਕੀ ਫਾਇਦਾ। ਬੈਂਕ ਤੋਂ ਫੋਨ ਆ ਗਿਆ ਕਿ ਤੁਹਾਡਾ ਲੋਨ ਅਪਰੂਵ ਹੋ ਗਿਆ ਹੈ। ਮਹੀਨੇ ਵਿੱਚ ਸਾਰਾ ਕੁਝ ਹੋ ਜਾਣ ਮਗਰੋਂ ਇਹ ਪਰਿਵਾਰ ਕਿਰਾਏ ਦਾ ਘਰ ਛੱਡ ਕੇ ਆਪਣੇ ਵੱਡੇ ਘਰ ਵਿੱਚ ਚਲੇ ਗਏ। 1.5 ਕਰੋੜ ਦੇ ਲੋਨ ਦੀ 2 ਲੱਖ ਰੁਪਏ ਮਹੀਨੇ ਦੀ ਕਿਸ਼ਤ ਬਣੀ ਸੀ। ਇਹ ਭਾਈ ਬੜੀ ਆਸਾਨੀ ਨਾਲ ਚੁਕਾ ਰਿਹਾ ਸੀ ਕਿਉਂਕਿ ਇਸ ਦਾ ਢਾਬਾ ਬਹੁਤ ਹੀ ਵਧੀਆ ਚੱਲ ਰਿਹਾ ਸੀ। ਇਸ ਤਰ੍ਹਾਂ ਹੀ ਇੱਕ ਦਿਨ ਇਹ ਭਾਈ ਆਪਣੀ ਪਤਨੀ ਨੂੰ ਬੜੇ ਹੰਕਾਰ ਵਿੱਚ ਕਹਿਣ ਲੱਗਾ ਕਿ ਦੇਖ, ਸਾਨੂੰ ਕਿੰਨੇ ਮਹੀਨੇ ਹੋ ਗਏ ਹਨ ਇਸ ਘਰ ਵਿੱਚ ਰਹਿੰਦਿਆਂ ਨੂੰ, ਦੇਖ ਕੁਝ ਵੀ ਨਹੀਂ ਹੋਇਆ, ਬਾਬਾ ਜੀ ਤਾਂ ਐਵੇਂ ਹੀ ਬੋਲ ਰਹੇ ਸਨ ਤੇ ਤੂੰ ਵੀ ਉਹਨਾਂ ਦੀਆਂ ਗੱਲਾਂ ਵਿੱਚ ਆ ਰਹੀ ਸੀ। ਸਤਿਗੁਰੂ ਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ ਕਿ ਅਸੀਂ ਤਰੱਕੀ ਕਰ ਰਹੇ ਹਾਂ। ਸੰਗਤ ਜੀ, ਅਸੀਂ ਚਾਹੇ ਸਤਿਗੁਰੂ ਨੂੰ ਭੁਲਾ ਸਕਦੇ ਹਾਂ, ਪਰ ਉਹ ਸਤਿਗੁਰੂ ਸਾਨੂੰ ਕਦੇ ਨਹੀਂ ਭੁਲਾਉਂਦੇ। ਸਤਸੰਗੀ ਨੇ ਬਾਬਾ ਜੀ ਦੇ ਲਈ ਸ਼ੁਕਰ ਕਰਨਾ ਬੰਦ ਕਰ ਦਿੱਤਾ ਸੀ। ਫਿਰ ਵੀ ਬਾਬਾ ਜੀ ਨੇ ਉਸ ਨੂੰ ਸੁਪਨੇ ਵਿੱਚ ਚੇਤਾਵਨੀ ਦਿੱਤੀ ਸੀ, ਬੜਾ ਘਰ ਨਾ ਖਰੀਦੋ, ਕਿਉਂਕਿ ਅੱਗੇ ਜੋ ਹੋਣ ਵਾਲਾ ਸੀ ਉਹ ਤਾਂ ਸਾਰੀ ਦੁਨੀਆ ਨੇ ਦੇਖਿਆ ਹੀ ਸੀ। ਲੋਕਡਾਊਨ ਲੱਗ ਗਿਆ ਸੀ, ਸਾਰਾ ਕੁਝ ਬੰਦ ਹੋ ਗਿਆ ਸੀ। ਨਾ ਤਾਂ ਸਤਸੰਗੀ ਕੋਲ ਢਾਬੇ ਦਾ ਕਿਰਾਇਆ ਚੁਕਾਉਣ ਦੇ ਲਈ ਪੈਸੇ ਸਨ ਤੇ ਨਾ ਹੀ ਘਰ ਦੇ ਲੋਨ ਦੀ ਕਿਸ਼ਤ ਭਰਨ ਦੇ ਲਈ, ਕਿਉਂਕਿ ਕਿਸ਼ਤ ਤਾਂ ਲੱਖਾਂ ਰੁਪਏ ਮਹੀਨੇ ਦੀ ਸੀ। ਇਸ ਕਰਕੇ ਬਾਬਾ ਜੀ ਨੇ ਚੇਤਾਵਨੀ ਦਿੱਤੀ ਸੀ ਕਿ ਛੋਟਾ ਘਰ ਹੀ ਖਰੀਦ ਲਵੋ ਤੇ ਉਸ ਦੀ ਲੋਨ ਕਿਸ਼ਤ ਵੀ ਘੱਟ ਹੋਵੇਗੀ। ਪਰ ਇਹ ਭਾਈ ਤਾਂ ਖੁਦ ਨੂੰ ਮਾਲਕ ਸਮਝ ਬੈਠਾ ਸੀ ਤੇ ਹੁਣ ਢਾਬੇ ਦਾ ਕਿਰਾਇਆ ਨਾ ਚੁਕਾਉਣ ਦੇ ਕਰਕੇ ਦੁਕਾਨ ਦੇ ਮਾਲਕ ਨੇ ਦੁਕਾਨ ਤੇ ਤਾਲਾ ਲਗਾ ਦਿੱਤਾ। ਲੋਕਡਾਊਨ ਤਾਂ 2.5 ਮਹੀਨੇ ਦੇ ਬਾਅਦ ਖੁੱਲ੍ਹ ਗਿਆ, ਪਰ ਢਾਬੇ ਨੂੰ ਖੁੱਲ੍ਹਣ ਦੀ ਇਜਾਜ਼ਤ ਸਰਕਾਰ ਨੇ ਨਹੀਂ ਦਿੱਤੀ। ਐਵੇਂ ਹੀ 6 ਮਹੀਨੇ ਲੰਘ ਗਏ ਤੇ ਬੈਂਕ ਦੀਆਂ 5 ਕਿਸ਼ਤਾਂ ਟੁੱਟ ਗਈਆਂ। ਲਗਭਗ 2 ਲੱਖ ਰੁਪਏ ਦੀ ਕਿਸ਼ਤ ਦਾ ਬਕਾਇਆ ਹੋ ਗਿਆ ਸੀ। ਹੁਣ ਬੈਂਕ ਤੋਂ ਵੀ ਨੋਟਿਸ ਆਉਣ ਲੱਗ ਗਿਆ ਸੀ। ਭਾਈ ਨੂੰ ਹੁਣ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਉਹ ਕੀ ਕਰੇ ਤੇ ਉਸ ਨੂੰ ਫਿਰ ਤੋਂ ਬਾਬਾ ਜੀ ਦੀ ਯਾਦ ਆਉਣ ਲੱਗ ਪਈ। ਉਹ ਬਾਬਾ ਜੀ ਦੀ ਫੋਟੋ ਦੇ ਸਾਹਮਣੇ ਅਰਦਾਸ ਕਰਨ ਲੱਗ ਪਿਆ। ਸੰਗਤ ਜੀ, ਸੰਤਾਂ ਦਾ ਦਿਲ ਤਾਂ ਮੋਮ ਦੀ ਤਰ੍ਹਾਂ ਹੁੰਦਾ ਹੈ, ਉਹ ਆਪਣੇ ਬੱਚਿਆਂ ਨੂੰ ਮੁਸ਼ਕਿਲ ਵਿੱਚ ਕਿਵੇਂ ਦੇਖ ਸਕਦੇ ਹਨ? ਤਾਂ ਉਸ ਰਾਤ ਨੂੰ ਫਿਰ ਬਾਬਾ ਜੀ ਨੇ ਉਸ ਨੂੰ ਸੁਪਨੇ ਵਿੱਚ ਦਰਸ਼ਨ ਦਿੱਤੇ ਤੇ ਕਿਹਾ ਕਿ ਇਸ ਘਰ ਨੂੰ ਵੇਚ ਦੇਵੇ। ਇਹ ਕਹਿ ਕੇ ਬਾਬਾ ਜੀ ਚਲੇ ਗਏ। ਹੁਣ ਉਸ ਨੂੰ ਬਾਬਾ ਜੀ ਦੀ ਗੱਲ ਸਮਝ ਆ ਗਈ ਸੀ, ਤਾਂ ਉਸ ਨੇ ਡੀਲਰ ਦੇ ਨਾਲ ਗੱਲ ਕੀਤੀ ਤੇ ਇਸ ਘਰ ਨੂੰ ਵੇਚ ਕੇ ਜੋ ਇਸ ਘਰ ਦਾ 2 ਕਰੋੜ ਲਿਆ ਸੀ, 3 ਸਾਲ ਬਾਅਦ 25 ਲੱਖ ਹੋਰ ਵੱਧ ਕੇ ਵਿਕ ਰਿਹਾ ਸੀ। ਤਾਂ ਉਸ ਭਾਈ ਨੇ 2.25 ਕਰੋੜ ਵਿੱਚ ਘਰ ਵੇਚ ਦਿੱਤਾ ਤੇ ਇਸ ਦੇ ਬਦਲੇ ਇੱਕ ਛੋਟਾ ਜਿਹਾ ਘਰ ਖਰੀਦ ਲਿਆ, ਜਿਸ ਦੀ ਕੀਮਤ 25 ਲੱਖ ਰੁਪਏ ਸੀ। ਬਾਕੀ ਦੇ 1.5 ਕਰੋੜ ਦੇ ਨਾਲ ਉਸ ਨੇ ਬੈਂਕ ਦਾ ਬਕਾਇਆ ਲਾਹ ਦਿੱਤਾ। ਦੁਕਾਨ ਦੇ ਮਾਲਕ ਦੇ ਬਕਾਏ ਪੈਸੇ ਦੇ ਕੇ ਢਾਬੇ ਨੂੰ ਵੀ ਛੁਡਾ ਲਿਆ। ਫਿਰ ਤੋਂ ਢਾਬੇ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਹੁਣ ਇਸ ਦੇ ਮੂੰਹ ਤੋਂ ਬਾਬਾ ਜੀ ਦੇ ਲਈ ਹਰ ਸਮੇਂ ਇੱਕ ਹੀ ਸ਼ਬਦ ਨਿਕਲਦਾ ਸੀ, ਸਤਿਗੁਰੂ ਤੇਰਾ ਸ਼ੁਕਰ ਹੈ, ਤੂੰ ਸਹੀ ਰਸਤਾ ਦਿਖਾਇਆ ਹੈ। ਸੰਗਤ ਜੀ, ਇਸ ਕਰਕੇ ਕਿਹਾ ਜਾਂਦਾ ਹੈ ਕਿ ਵਕਤ ਚੰਗਾ ਹੋਵੇ ਜਾਂ ਬੁਰਾ, ਮਾਲਕ ਦਾ ਸ਼ੁਕਰ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਬੁਰਾ ਵਕਤ ਆਉਂਦਾ ਹੈ ਸਾਨੂੰ ਖੁਸ਼ ਹੋਣਾ ਚਾਹੀਦਾ ਹੈ, ਕਿਉਂਕਿ ਬੁਰੇ ਵਕਤ ਦੇ ਕੇ ਮਾਲਕ ਸਾਡੇ ਪਿਛਲੇ ਕਰਮਾਂ ਦਾ ਹਿਸਾਬ ਕਰ ਰਿਹਾ ਹੁੰਦਾ ਹੈ ਤੇ ਜਿੰਨਾ ਜਲਦੀ ਸਾਡਾ ਹਿਸਾਬ ਕਿਤਾਬ ਪੂਰਾ ਹੋਵੇਗਾ, ਉਨੀ ਜਲਦੀ ਹੀ ਅਸੀਂ ਇਸ ਸੰਸਾਰ ਤੋਂ ਆਜ਼ਾਦ ਹੋ ਸਕਾਂਗੇ। ਜੇਕਰ ਹਿਸਾਬ ਬਕਾਇਆ ਰਹਿ ਗਿਆ ਤਾਂ ਸਾਨੂੰ ਵਾਰ-ਵਾਰ ਆਉਣਾ ਤੇ ਜਾਣਾ ਪਵੇਗਾ ਤੇ ਅਸੀਂ ਮੁਕਤੀ ਨਹੀਂ ਪਾ ਸਕਦੇ। Radha Swami.